ਵਿੱਚੋਂ 2700 ਕਰੋੜ ਰੁਪਏ ਅਜਿਹੇ ਸਨ ਜੋ ਇਕੱਲੇ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਅਤੇ ਉਸ ਦੀਆਂ 16 ਕੰਪਨੀਆਂ ਨੂੰ ਦਿੱਤੇ ਗਏ ਸਨ। ਇਸ ਤੋਂ ਇਲਾਵਾ ਹੋਰ ਵੀ ਕਰੋੜਾਂ ਰੁਪਏ ਸਨ ਜੋ ਸਿੱਧੇ ਤੌਰ ਤੇ ਬਾਬਾ ਅਤੇ ਉਸ ਦੀ ਪਤਨੀ ਸ਼ਬਨਮ ਢਿੱਲੋਂ ਅਤੇ ਉਸ ਦੇ ਦੋਹਾਂ ਬੇਟਿਆਂ ਦੇ ਖਾਤਿਆਂ ਵਿੱਚ ਸਿੱਧੇ ਟਰਾਂਸਫਰ ਕੀਤੇ ਗਏ ਸਨ। 4 ਕਰੋੜ ਰੁਪਏ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਤੇ ਉਸ ਦੀ ਪਤਨੀ ਸ਼ਬਨਮ ਢਿੱਲੋਂ ਦੇ ਖਾਤਿਆਂ ਵਿੱਚ ਟਰਾਂਸਫਰ ਹੋਏ, ਜਦ ਕਿ ਹੋਰ 219 ਕਰੋੜ ਰੁਪਏ ਦੋ ਵਾਰ ਬਾਬੇ ਦੇ ਦੋਹਾਂ ਬੇਟਿਆਂ ਦੇ ਖਾਤਿਆਂ ਵਿੱਚ ਪਾਏ ਗਏ, ਜੋ ਕਿ 438 ਕਰੋੜ ਰੁਪਏ ਬਣਦੇ ਹਨ। ਕੁੱਲ ਮਿਲਾ ਕੇ 488 ਕਰੋੜ ਰੁਪਏ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਨੂੰ ਦਿੱਤੇ ਗਏ। ਪਰ ਮਾਲਵਿੰਦਰ ਮੁਤਾਬਕ ਬਾਬੇ ਨੂੰ ਕੁੱਲ 1700 ਕਰੋੜ ਰੁਪਏ ਦਿੱਤੇ ਗਏ, ਜੋ ਕਿ ਬਾਬੇ ਨੇ ਕਦੇ ਵਾਪਸ ਨਹੀਂ ਕੀਤੇ। ਇਹ ਸਾਰੇ ਪੈਸਿਆਂ ਦੀਆਂ ਨਿੱਜੀ ਪ੍ਰਾਪਰਟੀਆਂ ਤੇ ਜ਼ਮੀਨਾਂ ਜਾਇਦਾਦਾਂ ਹੀ ਖਰੀਦੀਆਂ ਗਈਆਂ। ਇਸ ਤੋਂ ਇਲਾਵਾ ਜਿਹੜੀਆਂ 16 ਕੰਪਨੀਆਂ ਨੂੰ ਹਜ਼ਾਰਾਂ ਕਰੋੜ ਰੁਪਏ ਲੋਨ ਦਿੱਤਾ ਗਿਆ ਸੀ, ਇਸ ਬਾਰੇ ਮਾਲਵਿੰਦਰ ਅਤੇ ਸ਼ਿਵਿੰਦਰ ਦੋਹਾਂ ਨੂੰ ਹੀ ਪਹਿਲਾਂ ਪਤਾ ਸੀ ਕਿ ਅਸੀਂ ਲੋਨ ਦੇ ਤਾਂ ਰਹੇ ਹਾਂ, ਪਰ ਇਹ ਅਸੀਂ ਕਦੇ ਵਾਪਸ ਨਹੀਂ ਲੈਣਾ, ਤੇ ਨਾ ਹੀ ਇਹਨਾਂ ਕੰਪਨੀਆਂ ਨੇ ਲੋਨ ਫਿਰ ਵਾਪਸ ਕੀਤਾ। ਇਹ ਸਾਰੀਆਂ ਕੰਪਨੀਆਂ ਬਾਬੇ ਅਤੇ ਉਸਦੇ ਪਰਿਵਾਰ ਦੇ ਨਾਵਾਂ ਨਾਲ ਰਜਿਸਟਰਡ ਸਨ। ਇਸ ਵਿੱਚ ਇਕੱਲੇ ਦੋਹਾਂ ਭਰਾਵਾਂ ਦਾ ਹੀ ਨਹੀਂ ਬਲਕਿ ਬਹੁਤ ਸਾਰੇ ਆਮ ਲੋਕਾਂ ਦਾ ਵੀ ਪੈਸਾ ਸੀ, ਜਿਨ੍ਹਾਂ ਨੇ ਇਸ ਕੰਪਨੀ ਦੇ ਸ਼ੇਅਰ ਖਰੀਦੇ ਹੋਏ ਸਨ। ਉਹ ਸਾਰੇ ਦਾ ਸਾਰਾ ਪੈਸਾ ਡੁੱਬ ਗਿਆ। ਪੁਲਿਸ ਮੁਤਾਬਕ ਜਾਂਚ ਵਿੱਚ ਪਹਿਲਾਂ ਤਾਂ ਬਾਬਾ ਸਾਫ਼ ਮੁੱਕਰ ਗਿਆ ਸੀ ਕਿ ਉਸਨੇ ਇਹ ਪੈਸਾ ਨਹੀਂ ਲਿਆ, ਪਰ ਬਾਅਦ ਵਿੱਚ ਕੋਰਟ ਵਿੱਚ ਬਾਬੇ ਵੱਲੋਂ ਇਹ ਬਿਆਨ ਦਿੱਤੇ ਗਏ ਕਿ ਇਹ ਸਾਰਾ ਪੈਸਾ ਰੈਲੀਗੇਅਰ ਕੰਪਨੀ ਵੱਲੋਂ ਸਾਨੂੰ ਦਿੱਤਾ ਗਿਆ, ਜੋ ਅਸੀਂ ਰੀਅਲ ਅਸਟੇਟ ਵਿੱਚ ਲਗਾਇਆ ਹੈ। ਨਾਲ ਹੀ ਇਹ ਵੀ ਬਿਆਨ ਦਿੱਤਾ ਗਿਆ ਕਿ 2010 ਵਿੱਚ ਇਹ ਦੋਵੇਂ ਭਰਾ ਸਾਡੇ ਕੋਲ ਆਏ ਸਨ ਕਿ ਸਾਡੇ ਸ਼ੇਅਰ ਖਰੀਦੋ, ਤੁਹਾਨੂੰ ਪੈਸੇ ਵੀ ਅਸੀਂ ਦੇਵਾਂਗੇ। ਪੈਸਾ ਰਕਮ ਵਿੱਚ ਹਜ਼ਾਰਾਂ ਕਰੋੜ ਰੁਪਏ ਸੀ, ਜਿਸ ਦੇ ਲਈ ਪਹਿਲਾਂ 16 ਜਾਅਲੀ ਕੰਪਨੀਆਂ ਬਣਾਈਆਂ ਗਈਆਂ ਤੇ ਫਿਰ ਲੋਨ ਦੇ ਰੂਪ ਵਿੱਚ ਪੈਸਾ ਇਹਨਾਂ ਵਿੱਚ ਟਰਾਂਸਫਰ ਹੋਇਆ। ਇਹਨਾਂ ਪੈਸਿਆਂ ਦੀਆਂ ਵੱਡੇ ਸ਼ਹਿਰ ਦਿੱਲੀ, ਗੁੜਗਾਉਂ, ਨੋਇਡਾ ਦੇ ਆਸ-ਪਾਸ ਦੇ ਏਰੀਏ ਵਿੱਚ ਮਹਿੰਗੀਆਂ ਜਾਇਦਾਦ ਖਰੀਦਣ।